ਇਹ ਵਪਾਰ ਮੰਡਲ ਦੀ ਟੀਮ ਸਾਡੀ ਸਾਰੀ ਆਈ ਹੈ ਔਰ ਇਹਨਾਂ ਦਾ ਨੁਕਸਾਨ ਜੋ ਦੇਖਿਆ, ਸਾਡਾ ਆਪਣਾ ਮਨ ਬਹੁਤ ਦੁਖੀ, ਸਵੇਰ ਦਾ ਬੜਾ ਦੁਖੀ ਹੈ ਕਿ ਇਹਨਾਂ ਦੀ ਸਟ੍ਰਾਈਕ ਦੀ ਸਰਜੀਕਲ ਸਟ੍ਰਾਈਕ ਕੀਤੀ ਹੈ ਕਮੇਟੀ ਘਰ ਨੇ, ਇਹ ਬਹੁਤ ਹੀ ਨਿੰਦਨੀय ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਦੇ ਨਾਲ ਆ, ਜੇ ਕੋਈ ਫਾਈਨਾਂਸ ਦੀ ਲੋੜ ਹੈ ਫਾਈਨੈਂਸ਼ੀਅਲ ਨਾਲ ਆ, ਲੈਂਟਰ ਜੇ ਜਿਸ ਤਰ੍ਹਾਂ ਪਵਾਉਣਾ ਉਸ ਦੇ ਹਿਸਾਬ ਨਾਲ ਇਨਕਰੋਚਮੈਂਟ ਤੋਂ ਜਿੰਨੀ ਕੁ ਚਾਹੀਦੀ ਆ ਉਹਨਾਂ ਕੋਲ ਸਿਸਟਮ ਕਰਨਾ, ਇਨਕਰੋਚਮੈਂਟ ਕੋਈ ਨਹੀਂ ਕਰਨੀ ਆਪਾਂ। ਔਰ ਅਸੀਂ ਵਪਾਰੀਆਂ ਦੇ ਸਦਾ ਨਾਲ ਆ। ਇਹ ਜਦੋਂ ਸਾਨੂੰ ਫੋਨ ਕਰਨ, ਜਦੋਂ ਵੀ ਸਾਨੂੰ ਬੁਲਾਉਣ ਸਾਡੇ ਭਰਾ ਜਿੰਨਾ ਨੁਕਸਾਨ ਹੋਇਆ, ਅਸੀਂ ਹਾਜ਼ਰ। ਸਾਰੇ ਡਿਪਾਰਟਮੈਂਟ ਸਾਡੀ ਟੀਮ ਆਈ, ਵਾਈਸ ਪ੍ਰਧਾਨ ਸਾਡੇ ਸੋਢੀ ਸਾਹਿਬ ਆਏ ਨੇ, ਧੀਰ ਜੀ ਆਏ ਨੇ, ਅਸ਼ੋਕ ਮਹਿ ਪ੍ਰਧਾਨ ਜੀ ਆਏ ਨੇ। ਅਸੀਂ ਸਾਡੇ ਵੱਲੋਂ ਇਹਨਾਂ ਨੂੰ ਪੂਰਾ ਵਿਸ਼ਵਾਸ ਨਾਲ ਅਸੀਂ ਇਹਨਾਂ ਦੇ ਨਾਲ ਆ। ਜਦੋਂ ਦੁਕਾਨਦਾਰ ਨੇ ਕਿਹਾ ਕਿ ਸਾਨੂੰ ਕੋਈ ਨੋਟਿਸ ਨਹੀਂ ਆਇਆ, ਬਗੈਰ ਨੋਟਿਸ ਤੋਂ ਇਹ ਦੁਕਾਨਾਂ ਤੋੜੀਆਂ ਨੇ, ਤੇ ਅਸੀਂ ਨਗਰ ਕੌਂਸਲ ਦਾ ਬਿਲਕੁਲ ਵਿਰੋਧ ਕਰਨੇ ਆ, ਕਿਉਂਕਿ ਉਹਨਾਂ ਦੇ ਬੰਦੇ ਸੀ, ਉਹਨਾਂ ਦੀ ਜੇਸੀਬੀ ਸੀ, ਸਾਰਾ ਹੀ ਕੁਛ ਉਹਨਾਂ ਨੇ ਕਰਾਇਆ। ਅਸੀਂ ਸਵੇਰੇ ਡੀਸੀ ਸਾਹਿਬ ਨੂੰ ਮਿਲ ਕੇ ਆਏ ਸੀ, ਮੈਮੋਰੰਡਮ ਦੇ ਕੇ ਆਏ ਸੀ, ਸਾਰੇ ਸਾਡੇ ਨਾਲ ਗਏ ਸੀ, ਰਿਸ਼ੀ ਜੀ ਵੀ ਸਾਡੇ ਨਾਲ ਗਏ ਸੀ, ਸਾਰੇ ਸਾਡੀ ਟੀਮ ਸਾਰੀ ਗਈ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅੱਗੇ ਤੋਂ ਇਹੋ ਜਿਹੀ ਕੋਈ ਹਰਕਤ ਨਹੀਂ ਹੋਏਗੀ, ਜਦੋਂ ਵੀ ਹੋਏਗਾ ਤੁਹਾਨੂੰ ਪਹਿਲਾਂ ਵਪਾਰ ਮੰਡਲ ਦੀ ਟੀਮ ਨੂੰ ਨਾਲ ਲਿਆ ਜਾਏਗਾ। ਧਰਨਾ ਸਮਾਪਤ ਹੋ ਗਿਆ। ਦੁਕਾਨਦਾਰ ਸਾਡੇ ਭਰਾਵਾਂ ਦਾ ਵੇਖੋ ਅੱਜ ਤੱਕ ਕਿੰਨਾ ਵੱਡਾ ਨੁਕਸਾਨ ਹੋਇਆ। ਇਹਨਾਂ ਕੋਲ ਦਸ ਦਸ ਪੰਦਰਾਂ ਪੰਦਰਾਂ ਮੁਲਾਜ਼ਮ ਨੇ, ਉਹਨਾਂ ਦੀ ਦਿਹਾੜੀ ਪੈ ਗਈ। ਕੁਛ ਵਪਾਰ ਮੰਡਲ ਮਤਲਬ ਕਹਿ ਲਓ ਕਿ ਕੁਝ ਸ਼ਰਾਰਤੀ ਬੰਦਿਆਂ ਨੇ ਮਤਲਬ ਦੁਕਾਨਾਂ ਬੰਦ ਕਰਾਉਣ ਦੀ ਕੋਸ਼ਿਸ਼ ਵੀ ਬਾਜ਼ਾਰਾਂ 'ਚ ਕੀਤੀ ਹੈ। ਅਸੀਂ ਮਤਲਬ ਉਹਨਾਂ ਨੂੰ ਸਮਝਾਇਆ ਕਿ ਦੁਕਾਨਦਾਰ ਦਾ ਨੁਕਸਾਨ ਨਾ ਕਰੋ, ਦੁਕਾਨਦਾਰ ਤੇ ਅੱਗੇ ਹੀ ਬੜਾ ਭਾਂਤ ਮੰਗਦਾ ਹੈਗਾ, ਮੰਦੀ ਦੀ ਲਹਿਰ ਵੈਸੇ ਚੱਲਣ ਦੀ ਹੈ। ਹੁਣ ਦੇਖੋ ਦੁਕਾਨਦਾਰ ਸਵੇਰੇ ਅੰਦਰ ਮਾਲ ਪਿਆ ਅੱਗੇ ਲੱਗਦਾ, ਅੱਜ ਮਾਲ ਨਹੀਂ ਵਿਕਿਆ ਇਹਨਾਂ ਦਾ, ਅੱਜ ਇਹਨਾਂ ਦੀ ਬਿਲਕੁਲ ਵਿਕਰੀ ਬੰਦ ਹੈ, ਟੋਟਲ ਬੰਦ ਹੈ। ਅਸੀਂ ਇਹਨਾਂ ਦੇ ਨਾਲ ਆ ਚੌਵੀ ਘੰਟੇ, ਜਦੋਂ ਮਰਜ਼ੀ ਸਾਨੂੰ ਆਵਾਜ਼ ਮਾਰਨ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਵਪਾਰੀ ਦੇ ਨਾਲ ਆ। ਅਸੀਂ ਦੁਕਾਨਾਂ ਸਵੇਰੇ ਬਿਲਕੁਲ ਖੋਲਾਂਗੇ ਜੀ, ਕਿਉਂਕਿ ਇਹਨਾਂ ਦੀਆਂ ਦੁਕਾਨਾਂ ਖੁਲਾਵਾਂਗੇ ਅਸੀਂ, ਅਸੀਂ ਖੁਲਾਵਾਂਗੇ ਔਰ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ। ਜਿੱਦਾਂ ਹੀ ਮਦਦ ਇਹ ਕਹਿਣਗੇ ਅਸੀਂ ਉਹਨਾਂ ਦੇ ਨਾਲ, ਇਹਨਾਂ ਦੇ ਨਾਲ ਆ।
ਕੀ ਨਾਮ ਆਪਣਾ ਭਾਜੀ?
ਰਾਹੁਲ ਭਾਜੀ।
ਗੱਲਬਾਤ ਹੋਈ ਹੈ ਵਪਾਰ ਤੇ ਆਏ ਉਹਦੇ ਨਾਲ?
ਕੋਈ ਨਹੀਂ ਭਾਈ, ਸਵੇਰੇ ਪੰਜ ਸਾਢੇ ਪੰਜ ਨਾਲ ਆਏ ਬੰਦੇ ਕਮੇਟੀ ਘਰ, ਕੋਈ ਏਡੀਸੀ ਆਏ ਨਾ, ਸਾਨੂੰ ਕੋਈ ਲੈਟਰ ਦਿੱਤੀ ਹੈ ਨਾ ਕੁਛ ਨਹੀਂ ਕਿਸੇ ਨੇ ਕਿਹਾ। ਇਹ ਦੁਕਾਨਾਂ ਵੇਖੋ ਜੀ ਕੀ ਕੀਤਾ ਉਹਨਾਂ ਨੇ। ਇਹ ਸਾਡੀ ਦੁਕਾਨਾਂ ਵੀ ਦੁਕਾਨਾਂ ਵੀ ਦੁਕਾਨਾਂ, ਪੂਰਾ ਸ਼ਹਿਰ ਵੇਖੋ ਜੀ, ਸਾਡੀ ਟੀਨਾਂ ਕੱਲੀਆਂ ਤੋੜੀਆਂ ਉਹਨਾਂ ਨੇ, ਨੁਕਸਾਨ ਲੈਂਟਰ ਤੱਕ ਪਾੜਤੇ ਆ। ਠੀਕ ਹੈ ਜੀ। ਜਾਂ ਤਾਂ ਸਾਨੂੰ ਪਹਿਲਾਂ ਦਿਓ ਮੈਸੇਜ ਦਿਓ ਸਾਨੂੰ ਕਿ ਹਾਂ ਵੀ ਜੀ ਇਹ ਕਰ ਕਾਰਵਾਈ ਇਹ ਕਰਨੀ ਹੈ, ਕੋਈ ਕਾਰਵਾਈ ਦਾ ਕੋਈ ਮੈਸੇਜ ਕੋਈ ਕੁਛ ਨਹੀਂ। ਬਾਅਦ ਚ ਕੀ ਕੀਤਾ ਜੀ, ਇਹ ਤੋੜ ਕੇ ਬਾਅਦ ਚ ਫਿਰ ਸੱਤ ਵਜੇ ਵਾਪਸ ਚਲੇ ਗਏ। ਉਸ ਤੋਂ ਬਾਅਦ ਨਾ ਕੋਈ ਫੋਨ ਨਾ ਕੋਈ।
ਹੁਣ ਡਿਸਾਈਡ ਹੋਇਆ ਭਾਜੀ?
ਡਿਸਾਈਡ ਭਾਜੀ ਹੁਣ ਆਏ ਦੇ, ਉਹ ਆਏ ਦੇ ਤਹਿਸੀਲਦਾਰ ਆਏ ਦੇ।
ਤਹਿਸੀਲਦਾਰ ਦੀ ਸਵੇਰੇ ਡੀਸੀ ਨਾਲ ਵੀ ਉਹ ਏਡੀਸੀ ਸਾਹਿਬ ਨਾਲ
ਸਵੇਰੇ ਉਹਨਾਂ ਨੇ ਗਿਆਰਾਂ ਸਵੇਰੇ ਉਹਨਾਂ ਨੇ ਗਿਆਰਾਂ ਵਜੇ ਗਿਆਰਾਂ ਵਜੇ ਬੁਲਾਇਆ ਉਹਨਾਂ ਨੇ ਦਫ਼ਤਰ, ਤੇ ਦਫ਼ਤਰ ਬਹਿ ਕੇ ਮੀਟਿੰਗ।
ਅਹੁਦੇਦਾਰ ਆਏ, ਇਹਨਾਂ ਨੇ ਕੀ ਗੱਲਬਾਤ ਹੋਈ ਹੈ, ਕੀ ਕਹਿੰਦੇ ਪਏ ਨੇ?
ਇਹ ਸਾਡੇ ਸਾਥ ਨਾਲ ਹੀ ਹੈ ਭਾਜੀ ਵਪਾਰ ਮੰਡਲ।
ਕਹਿ ਰਹੇ ਭਰਪਾਈ
ਤੋਂ ਬਣਿਆ ਨੁਕਸਾਨ ਦੇ ਦਿਓ ਸਾਨੂੰ। ਹਾਂਜੀ।
ਇਹ ਵੀ ਸ਼ਾਪ ਹੈ ਜੀ ਦੁਕਾਨ ਦਾ ਨਾਂ ਤੇ ਆ ਸਵੇਰੇ ਆਏ ਨੇ, ਜਿਹੜੇ ਉੱਪਰ ਛੱਤ- ਅਹ ਛੱਪਰ ਸੀ ਸਾਰੇ ਜੇਸੀਬੀ ਨੇ ਪੰਜਾ ਮਾਰ ਕੇ ਸਾਰੇ ਥੱਲੇ ਸੁੱਟ ਦਿੱਤੇ। ਉਹ ਸਾਰੀ ਦਿਹਾੜੀ ਇਹ ਦੁਕਾਨਾਂ ਵੀ ਨਹੀਂ ਖੁੱਲੀਆਂ, ਸਮਾਨ ਹੀ ਇੰਨਾ ਭਾਰਾ ਸੀ ਉੱਤੇ ਪਿਆ ਦਾ। ਤੇ ਅਸੀਂ ਪ੍ਰਧਾਨ ਸਾਹਿਬ ਦਾ ਬੜਾ ਅਹ ਸ਼ੁਕਰਗੁਜ਼ਾਰ ਹਾਂ ਜਿਹਨੇ ਨਾਲ ਹੋ ਕੇ ਸਾਡੇ ਵਪਾਰ ਮੰਡਲ ਨੇ ਸਾਡਾ ਪੂਰਾ ਸਾਥ ਦਿੱਤਾ ਵਾ। ਸਾਨੂੰ ਅੱਗੇ ਤੇ ਇਹੋ ਜਿਹੀ ਕਾਰਵਾਈ ਨਾ ਕੀਤੀ ਜਾਏ, ਨਾ ਅਸੀਂ ਇਹ ਮੱਛੀ ਦੀ।
ਕਾਹਦੀ ਦੁਕਾਨ ਆ? ਤੇ ਹੁਣ ਵਪਾਰ ਮੰਡਲ ਦੇ ਅਧਿਕਾਰੀ ਕਿਉਂ ਆਇਆ, ਕੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ?
ਨਹੀਂ, ਇਹੋ ਹੀ ਜਿਹੜਾ ਨੁਕਸਾਨ ਹੋਇਆ, ਕਹਿੰਦੇ ਵੀ ਜਿੱਦਾਂ ਤੁਸੀਂ ਕਹਿੰਦੇ ਅਸੀਂ ਕਰ ਲਾਂਗੇ, ਉਦਾਂ ਲੈਂਟਰ ਵੀ ਪਾ ਦਾਂਗੇ ਜਾਂ ਹੋਰ ਹੀ ਕੋਈ ਸੇਵਾ ਉਹ ਵੀ ਕਰ ਦਾਂਗੇ। ਹਾਂ, ਚਲੋ।
ਸੰਤੋਸ਼
ਹਾਂ, ਸ- ਸ- ਸੰਤੋਸ਼ ਹੈ ਕੋਈ।
ਧਰਨਾ
ਆਹ ਚੁੱਕ ਦਿੱਤਾ ਧਰਨਾ ਤੋਂ ਅੱਗੇ ਦੇਖੋ। ਹਾਂ, ਇਹ ਦੇਖੋ ਹਾਂ, ਕੋਸ਼ਿਸ਼ ਕਰਾਂਗੇ।
ਦੁਕਾਨਾਂ ਖੁੱਲ੍ਹੀਆਂ ਫਿਰ। ਕੋਲ ਤਗੜੇ ਹੋ।
ਦੁਕਾਨ ਵੇਖ ਲਓ ਜੀ, ਆਪਣੇ ਸਾਹਮਣੇ ਹੀ ਹੈ। ਬਿਹਾਰੀ ਲਾਲ ਫਿਸ਼ ਸ਼ੋਪ ਮੇਰੀ ਦੁਕਾਨ ਹੈਗੀ ਜੇ। ਦੋਵੇਂ ਦੁਕਾਨਾਂ ਮੇਰੀਆਂ ਭੰਨੀ ਦੀਆਂ ਜੇ, ਲੈਂਟਰ ਤੱਕ ਉੱਤੋਂ ਮੈਨੂੰ ਕਿ ਤੋੜ ਦਿੱਤਾ ਦਾ ਵਾ ਸਾਰਾ ਹੀ, ਕਿ ਬਹੁਤ ਜ਼ਿਆਦਾ ਮੇਰਾ ਨੁਕਸਾਨ ਹੋਇਆ ਵਾ। ਅੰਦਰ ਲੱਖ ਡੇਢ ਲੱਖ ਦਾ ਸੌਦਾ ਵੀ ਪਿਆ ਵਾ, ਜਿਹੜਾ ਅੱਜ ਨਹੀਂ ਅਸੀਂ ਵੇਚ ਸਕੇ, ਉਹ ਅੰਦਰ ਸਾਡੀ ਰਾਸ ਪਈ ਆ। ਬਹੁਤ ਸਾਡੇ ਗਾਹਕ ਵੀ ਬਹੁਤ ਖਰਾਬ ਹੋਏ ਆ, ਸਾਡੇ ਨਾਲ ਸਾਡੇ ਬੰਦੇ ਵੀ ਬੜੇ ਖਰਾਬ ਹੋਏ ਆ। ਜਿਹੜੇ ਦੁਕਾਨ ਤੇ ਮੁਲਾਜ਼ਮ ਦੋ ਚਾਰ ਲੱਗੇ ਆ, ਉਹਨਾਂ ਦੀਆਂ ਵੀ ਦਿਹਾੜੀਆਂ ਸਾਨੂੰ ਤਾਂ ਦੇਣੀਆਂ ਹੀ ਪੈਣੀਆਂ ਵਾ। ਵੀ ਇੰਨਾ ਕੁ ਨੁਕਸਾਨ ਸਾਡਾ ਮਤਲਬ ਹੈ ਕਿ ਕੀਤਾ ਵਾ ਕਿ
ਵਪਾਰ ਮੰਡਲ ਦੇ ਅਧਿਕਾਰੀ ਆਏ, ਕੀ ਗੱਲਬਾਤ ਕੀਤੀ?
ਨਹੀਂ, ਬਹੁਤ ਵਧੀਆ ਸਾਨੂੰ ਸਹਿਯੋਗ ਦੇ ਰਹੇ ਆ, ਸਵੇਰ ਦਾ ਹੀ ਦੇ ਰਹੇ ਆ ਸਾਰੇ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਚਲੋ ਸਾਡੀ ਬੇਨਤੀ ਆ ਕਿ ਸਾਡੀ ਸੁਣਵਾਈ ਹੋਏ ਥੋੜੀ ਬਹੁਤੀ, ਸਾਡਾ ਜੋ ਵੀ ਆ ਰਿਪੇਅਰ ਉਹ ਸਾਨੂੰ ਕਰਾ ਕੇ ਸਾਡੀਆਂ ਦੁਕਾਨਾਂ ਖੋਲ੍ਹਣ ਯੋਗ ਫੇਰ ਕਰ ਦੇਣ, ਤੇ ਅੱਗੇ ਥੋੜੀ ਜਿਹੀ ਇਹਨਾਂ ਨੂੰ ਨੱਥ ਪਾ ਕੇ ਰੱਖਣ ਕਿ ਇਹ ਜਿਹੜਾ ਦੁਬਾਰਾ ਕੰਮ ਇਹੋ ਜਿਹਾ ਜਿਹੜਾ ਨਾ ਹੋਏ, ਦੁਕਾਨਾਂ ਤੋੜਨ ਵਾਲਾ ਕੰਮ ਨਾ ਹੋਏ।
ਆਸ਼ਵਾਸਨ ਕੀ ਆਸ਼ਵਾਸਨ ਦਿੱਤਾ ਵਪਾਰ ਮੰਡਲ ਦੇ ਅਧਿਕਾਰੀਆਂ ਨੂੰ ਕੀ ਆਸ਼ਵਾਸਨ ਦਿੱਤਾ?
ਹਾਂ, ਜਿਹੜਾ ਇਹਨਾਂ ਨੇ ਦਿੱਤਾ ਗਿਆ ਵਾ ਵੀ ਸਾਨੂੰ ਇਹ ਲੈਂਟਰ ਵੀ ਪਾ ਕੇ ਦੇ ਸਕਦੇ ਆ, ਸਾਨੂੰ ਖਰਚਾ ਵੀ ਦੇ ਸਕਦੇ ਆ ਜਿਹੜਾ ਨੁਕਸਾਨ ਹੋਇਆ ਵਾ। ਅਸੀਂ ਇਹਨਾਂ ਦਾ ਅਸ਼ੋਕ ਮਹਾਜਨ ਜੀ ਦਾ ਧੰਨਵਾਦ ਕਰਦੇ ਆ ਕਿ ਜਿਹੜੇ ਵਪਾਰ ਮੰਡਲ ਦੇ ਸਾਡੇ ਨਾਲ ਖੜੇ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ, ਭਾਜੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਹੜੇ ਸਾਡੇ ਨਾਲ ਖੜੇ ਆ, ਵਿਸ਼ੂ ਭਾਜੀ ਦਾ ਕਰਦੇ ਆ ਧੰਨਵਾਦ ਸਾਰਿਆਂ ਦਾ ਕਿ ਚਲੋ ਸਾਡਾ ਜੋ ਸਰਦਾ ਫਿਰਦਾ ਸਾਨੂੰ ਨਾਲ ਸਹਿਯੋਗ ਸਾਨੂੰ ਦੇਣ ਤੇ ਜਿਹੜਾ ਅਸੀਂ ਅੱਗੇ ਫੇਰ ਆਪਣਾ ਕਾਰੋਬਾਰ ਜਿਹੜਾ ਵਾ ਥੋੜਾ ਸਟੈਂਡ ਕਰ ਸਕੀਏ। ਦਿਨ ਤੇ ਹੁਣ ਲੱਗਣੇ ਹੀ ਆ, ਦੋ ਚਾਰ ਬਣਾਉਣ ਲੱਗਿਆ ਵੀ ਲੱਗਣੇ ਆ, ਦਿਹਾੜੀਆਂ ਸਾਡੀਆਂ ਟੁੱਟਣੀਆਂ ਹੀ ਆ। ਸੌਦੇ ਦਾ ਵੇਖਦੇ ਹੁਣ ਕੀ ਕਰਨਾ ਤੇ ਕੀ ਨਹੀਂ ਕਰਨਾ।
ਕਰੋ।
ਹਾਂਜੀ।